ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਘਰ ਦੇ ਵਿੱਚ ਵੱਡਾ ਮੱਗਰਮੱਛ ਆ ਵੜਿਆ, ਜਿਸ ਕਰਕੇ ਮੌਕੇ ਦੇ ਉੱਤੇ ਲੋਕਾਂ ਦੇ ਵਿੱਚ ਹਫੜੀ ਦਫ ਹਫੜਾ ਦਫੜੀ ਮਚ ਗਈ ਤੇ ਮੌਕੇ ਤੇ ਟੀਮ ਜਿਹੜੀ ਇਸ ਨੂੰ rescue ਕਰਨ ਦੇ ਲਈ ਪਹੁੰਚੀ ਹੋਈ ਹੈ। ਲਗਾਤਾਰ ਗੁਜਰਾਤ ਦੇ ਵਿੱਚ ਹੜ੍ਹ ਆ ਰਿਹਾ ਤੇ ਵਡੋਦਰਾ ਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿ ਵਡੋਦਰਾ ਦੇ ਵਿੱਚ ਮੀਂਹ ਦੇ ਪਾਣੀ ਦੇ ਨਾਲ, ਹੜ੍ਹ ਦੇ ਪਾਣੀ ਦੇ ਨਾਲ ਇਹ ਵੱਡਾ ਮਗਰਮੱਛ ਜਿਹੜਾ ਜਿਹਦਾ ਜਿਸ ਦਾ ਭਾਰ ਤਕਰੀਬਨ ਕੁਆਂਟਲਾਂ ਦੇ ਹਿਸਾਬ ਨਾਲ ਹੋਣਾ ਆ, ਇੱਕ ਘਰ ਦੇ ਵਿੱਚ ਆ ਵੜਿਆ। ਹਾਲਾਂਕਿ ਗਨੀਮਤ ਰਹੀ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਹ ਤਸਵੀਰ ਕਿਤੇ ਨਾ ਕਿਤੇ ਦਿਲ ਨੂੰ ਦਹਿਲਾ ਦੇਣ ਵਾਲੀ ਹੈ, ਤਸਵੀਰ ਕਿਤੇ ਨਾ ਕਿਤੇ ਡਰਾ ਦੇਣ ਵਾਲੀ ਹੈ ਕਿ ਇਸ ਦੇ ਨਾਲ ਕੋਈ ਵੱਡੀ ਸਮੱਸਿਆ ਖੜੀ ਹੋ ਸਕਦੀ ਸੀ, ਕਿਸੇ ਬੱਚੇ ਨੂੰ, ਕਿਸੇ ਬਜ਼ੁਰਗ ਨੂੰ ਵੱਡਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਲਗਾਤਾਰ ਗੱਲ ਕਰ ਲਈਏ ਤਾਂ ਹੁਣ ਤੱਕ ਤਿੰਨ ਸੌ ਮਿਲੀਮੀਟਰ ਦੇ ਨੇੜੇ ਤੇੜੇ ਗੁਜਰਾਤ ਦੇ ਵਿੱਚ ਮੀਂਹ ਪੈ ਚੁੱਕਿਆ ਤੇ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਲਗਾਤਾਰ ਮੀਂਹ ਦੇ ਨਾਲ ਸਥਿਤੀ ਜਿਹੜੀ ਆ ਉਹ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ ਤੇ ਲੋਕਾਂ ਨੂੰ ਕਾਫੀ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਹੁਣ ਤੱਕ ਦੱਸਿਆ ਜਾ ਰਿਹਾ ਕਿ ਸਤਾਰਾਂ ਹਜ਼ਾਰ ਤੋਂ ਵੱਧ ਲੋਕਾਂ ਨੂੰ ਉੱਥੋਂ rescue ਕੀਤਾ ਜਾ ਚੁੱਕਾ ਹੈ ਤੇ ਬਹੁਤ ਸਾਰੇ ਲੋਕ ਇਸ ਆਪਦਾ ਦੇ ਵਿੱਚ ਫਸੇ ਹੋਏ ਨੇ ਤੇ ਕਈ ਸਾਰੇ ਲੋਕ ਆਪਣੀ ਜਾਨ ਤੋਂ ਵੀ ਹੱਥ ਧੋ ਬੈਠੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਇਸ ਦੇ ਵਿਚਾਲੇ ਇਹ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਇੱਕ ਘਰ ਦੇ ਵਿੱਚ ਇਹ ਮਗਰਮੱਛ ਵੜ ਗਿਆ, ਬੁਰੇ ਤਰੀਕੇ ਦੇ ਨਾਲ ਮਗਰਮੱਛ ਵੜ ਗਿਆ, ਜਿਸ ਦੇ ਬਾਅਦ ਇਸ ਨੂੰ ਦੇਖ ਕੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ, ਭਗਦੜ ਮਚ ਗਈ ਤੇ ਲੋਕ ਕਿਤੇ ਨਾ ਕਿਤੇ ਡਰੇ ਹੋਏ ਮਹਿਸੂਸ ਕਰ ਰਹੇ ਸੀਗੇ, ਜਿਸ ਦੇ ਬਾਅਦ ਮੌਕੇ ਤੇ ਬਚਾਅ ਕਾਰਜ ਦੀਆਂ ਟੀਮਾਂ ਪਹੁੰਚੀਆਂ ਤੇ ਇਸ ਨੂੰ ਮਗਰਮੱਛ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੀਂਹ ਲਗਾਤਾਰ ਪੈ ਰਿਹਾ, ਲਗਾਤਾਰ ਕਿਤੇ ਨਾ ਕਿਤੇ ਪਾਣੀ ਜਿਹੜਾ ਆ ਰਿਹਾ, ਹੜ੍ਹ ਜਿਹੜਾ ਲਗਾਤਾਰ ਆ ਰਿਹਾ, ਸੋ ਉਸ ਦੇ ਨਾਲ ਮਾਹੌਲ ਜਿਹੜਾ ਬਹੁਤ ਜ਼ਿਆਦਾ ਡਰਾਵਣਾ ਬਣਿਆ ਹੋਇਆ। ਤਾਂ ਹੁਣ ਤੱਕ ਸੋਲਾਂ ਲੋਕਾਂ ਦੀ ਜਾਨ ਜਾ ਚੁੱਕੀ ਹੈ, ਸੋਲਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਹਜੇ ਪਤਾ ਨਹੀਂ ਕਿੰਨੇ ਹੋਰ ਲੋਕ ਫਸੇ ਹੋਏ ਨੇ, ਕਿੰਨੇ ਲੋਕਾਂ ਦੀ ਹਜੇ ਜਾਣਕਾਰੀ ਨਿਕਲ ਕੇ ਸਾਹਮਣੇ ਆਉਣੀ ਬਾਕੀ ਹੈ ਤੇ ਬਹੁਤ ਸਾਰੇ ਲੋਕਾਂ ਨੂੰ rescue ਵੀ ਕੀਤਾ ਜਾ ਰਿਹਾ ਹੈਗਾ, ਤਾਂ ਉਹਨਾਂ ਤੱਕ ਬਣਦੀ ਮਦਦ ਵੀ ਪਹੁੰਚਾਈ ਜਾ ਰਹੀ ਹੈ। ਹਾਲਾਂਕਿ ਮੌਕੇ ਤੇ ਪ੍ਰਸ਼ਾਸਨ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈਗੀ, ਤਾਂ ਉਸ ਦੇ ਵਿਚਾਲੇ ਇਹ ਤਸਵੀਰ ਡਰਾ ਦੇਣ ਵਾਲੀ ਤਸਵੀਰ ਹੈ ਕਿ ਕਿਸ ਤਰ੍ਹਾਂ ਇੱਕ ਘਰ ਦੇ ਵਿੱਚ ਇੱਕ ਵੱਡਾ ਮਗਰਮੱਛ, ਖੁੰਖਾਰ ਮਗਰਮੱਛ ਆ ਵੜਿਆ, ਜਿਸ ਕਰਕੇ ਲੋਕਾਂ ਦੇ ਵਿੱਚ ਭਗਦੜ ਮਚ ਗਈ ਤੇ ਲੋਕ ਰੌਲਾ ਲੋਕਾਂ ਨੇ ਪਾਉਣਾ ਸ਼ੁਰੂ ਕਰਤਾ। ਹਾਲਾਂਕਿ ਮੌਕੇ ਉੱਤੇ ਟੀਮਾਂ ਨੂੰ ਬੁਲਾਇਆ ਗਿਆ, rescue ਟੀਮਾਂ ਨੂੰ ਬੁਲਾਇਆ ਗਿਆ, ਤਾਂ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਇਸ ਮਗਰਮੱਛ ਨੂੰ rescue ਜਿਹੜਾ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈਗਾ। ਤਾਂ ਕੁਆਂਟਲਾਂ ਦੇ ਹਿਸਾਬ ਨਾਲ ਇਸ ਦਾ ਭਾਰ ਦੱਸਿਆ ਜਾ ਰਿਹਾ, ਜਿਸ ਦੇ ਨਾਲ ਕਿਤੇ ਨਾ ਕਿਤੇ ਜ਼ਰੂਰ ਡਰ ਵਰਗਾ ਮਾਹੌਲ ਬਣਿਆ, ਡਰ ਵਰਗੀ ਸਥਿਤੀ ਬਣੀ ਹੋਈ ਹੈ। ਲੋਕਾਂ ਦੇ ਘਰਾਂ ਦੇ ਵਿੱਚ ਗੋਡੇ ਗੋਡੇ ਪਾਣੀ ਵੜ ਚੁੱਕਿਆ ਤੇ ਪਾਣੀ ਵੜਨ ਦੇ ਨਾਲ ਅੱਜ ਅੱਜ।